ਧੰਨ ਵਾਹਿਗੁਰੂ। ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਮਹਿਮਾ ਵਰਨ ਨਾ ਸਕੋ। ਤੂੰ ਠਾਕੁਰ ਊਚ ਭਗਵਾਨਾ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨ। ਤੁਮਰੀ ਮਹਿਮਾ ਵਰਨ ਨਾ ਸਕੋ। ਤੂੰ ਠਾਕੁਰ ਊਚ ਭਗਵਾਨਾ। ਅੰਤਰ ਜਾਮੀ ਪੁਰਖ ਵਿਦਾਤੇ, ਸ਼ਰਦਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ, ਮੋਕੋ ਕਰ ਸੰਤਨ ਕੀ ਧੂਰੇ। ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ, ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ।
ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਤੱਕਦੇ ਐਬ ਗੁਨਾਹ ਮੇਰੇ, ਮੈਂ ਤੇ ਤੱਕਦਾ ਰਹਿਮਤਾਂ ਤੇਰੀਆਂ ਨੂੰ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆਪਾਂ ਸਾਰੇ ਮਨਾ ਰਹੇ ਹਾਂ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਸਦਨਾ ਸੈਣ ਤਰੈ। ਭਗਤ ਰਵਿਦਾਸ ਜੀ ਦੇ ਵਿੱਚ ਇੰਨੀ ਨਿਮਰਤਾ, ਇੰਨੀ ਨਿਮਰਤਾ ਦੇ ਪੁੰਜ। ਨੀਚੋਂ ਊਚ ਕਰੇ ਮੇਰਾ ਗੋਬਿੰਦ। ਭਗਤ ਰਵਿਦਾਸ ਜੀ ਨੂੰ ਛਤਰ ਉੱਪਰ ਝੁੱਲਦਾ ਸੀ। ਸਤਿਗੁਰੂ ਜੀ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਇੰਨੀ ਨਿਮਰਤਾ ਦੇ ਪੁੰਜ, ਉਹਨਾਂ ਦੇ ਕਿਹੜੇ ਕਿਹੜੇ ਗੁਣਾਂ ਨੂੰ ਅਸੀਂ ਗਾਈਏ। ਉਸ ਟਾਈਮ, ਉਸ ਸਮੇਂ ਵਿੱਚ ਬੜਾ ਕੁਝ ਲੋਕਾਂ ਨੇ ਕਹਿਣਾ, ਪਰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਇੰਨੀ ਨਿਮਰਤਾ, ਇੰਨੀ ਨਿਮਰਤਾ ਦੇ ਵਿੱਚ ਜੋੜੇ ਗੰਢਣੇ, ਇੰਨੀ ਨਿਮਰਤਾ ਦੇ ਵਿੱਚ ਸਾਰਿਆਂ ਨੂੰ ਤਾਰਨਾ। ਲੋਕੀ ਕਹਿੰਦੇ ਉਹ ਜੋੜੇ ਗੰਢਦੇ ਸੀ, ਪਰ ਨਹੀਂ, ਉਹ ਨਾਲ ਨਾਲ ਬੰਦੇ ਦਾ ਮਨ ਵੀ ਗੰਢ ਦਿੰਦੇ ਸਨ, ਬੰਦੇ ਨੂੰ ਜੋੜ ਦਿੰਦੇ ਸਨ ਨਾਲ। ਐਸਾ ਗੁਰੂ ਦੇ ਨਾਲ ਜੋੜਦੇ ਸਨ, ਬੰਦਾ ਬੰਦਾ ਨਹੀਂ ਸੀ ਰਹਿ ਜਾਂਦਾ। ਆਓ ਪੜ੍ਹੀਏ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗੁਰੂ ਨਾ ਤੂੰ ਜੋੜਨ ਵਾਲਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗੁਰੂ ਨਾ ਤੂੰ ਜੋੜਨ ਵਾਲਿਆ।
ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗੁਰੂ ਨਾਲ ਜੋੜਨ ਵਾਲਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗੁਰੂ ਨਾਲ ਜੋੜਨ ਵਾਲਿਆ।
ਤੇਰੇ ਕਿਹੜੇ ਕਿਹੜੇ
ਮੈਂ ਗਾਵਾਂ, ਗੁਰੂ ਨਾਲ ਜੋੜਨ ਵਾਲਿਆ। ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗੁਰੂ ਨਾਲ ਜੋੜਨ ਵਾਲਿਆ।
ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਗਾਵਾਂ, ਗੁਰੂ ਨਾ ਤੂੰ ਜੋੜਨ ਵਾਲਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਗਾਵਾਂ, ਗੁਰੂ ਨਾ ਤੂੰ ਜੋੜਨ ਵਾਲਿਆ।
ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜੋੜਨ ਵਾਲਿਆ। ਤੇਰੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜੋੜਨ ਵਾਲਿਆ। ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗੁਰੂ ਨਾਲ ਜੋੜਨ ਵਾਲਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗੁਰੂ ਨਾਲ ਜੋੜਨ ਵਾਲਿਆ।
ਗੁਰੂ ਨਾਲ ਜੀ ਜੋੜਨ ਵਾਲਿਆ, ਗੁਰੂ ਨਾਲ ਜੀ ਜੋੜਨ ਵਾਲਿਆ।
ਗੁਰੂ ਨਾਲ ਜੀ ਜੋੜਨ ਵਾਲਿਆ, ਗੁਰੂ ਨਾਲ ਜੀ ਜੋੜਨ ਵਾਲਿਆ।
ਹੋ ਗੁਰੂ ਨਾਲ ਜੀ ਜੋੜਨ ਵਾਲਿਆ, ਗੁਰੂ ਨਾਲ ਜੀ ਜੋੜਨ ਵਾਲਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗੁਰੂ ਨਾ ਤੂੰ ਜੋੜਨ ਵਾਲਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਗਾਵਾਂ, ਗੁਰੂ ਨਾ ਤੂੰ ਜੋੜਨ ਵਾਲਿਆ।
ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗੁਰੂ ਨਾਲ ਜੋੜਨ ਵਾਲਿਆ।
ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗੁਰੂ ਨਾਲ ਜੋੜਨ ਵਾਲਿਆ।
ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਸਾਹਿਬ ਕਮਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬਹਿ ਕੇ ਸਾਨੂੰ ਤੁਹਾਨੂੰ ਸਤਿ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਕਰਮਾਂ ਵਾਲੇ ਆ, ਭਾਗਾਂ ਵਾਲੇ ਆ, ਰੁੱਤਾਂ ਮੁੜ ਮੁੜ ਆਉਂਦੀਆਂ ਨੇ ਪਰ ਬੰਦਾ ਕਈ ਵਾਰੀ ਨਹੀਂ ਹੁੰਦਾ। ਕਰਮਾਂ ਵਾਲੇ ਆ, ਭਾਗਾਂ ਵਾਲੇ ਆ ਜੋ ਗੁਰੂ ਦੀ ਗੋਦ ਵਿੱਚ ਬਹਿ ਕੇ ਹਰ ਜਸ ਕੀਰਤਨ ਸਰਵਣ ਕਰ ਰਹੇ ਹੋ, ਸਤਿਗੁਰੂ ਜੀ ਦੀ ਬਾਣੀ ਦੇ ਪ੍ਰਵਾਹ ਚੱਲ ਰਹੇ ਹਨ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਪਰਮ ਚੋਟਾਂ ਖਾਵੈ, ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ।
ਭਰੀਜੈ ਜੀਉ।
ਬੜੇ ਲੋਕ ਨੇ ਉਹ ਜਿਨ੍ਹਾਂ ਨੂੰ ਪਤਾ ਦੀਵਾਨ ਚੱਲ ਰਹੇ ਹਨ, ਸੁਣ ਰਹੇ ਹਨ, ਪਰ ਸਮਾਂ ਨਹੀਂ ਹੈ। ਬੜੇ ਲੋਕ ਉਹ ਨੇ ਜੋ ਸੁਣਨਾ ਚਾਹੁੰਦੇ ਨੇ, ਉਹਨਾਂ ਨੂੰ ਸੁਣਦਾ ਨਹੀਂ ਹੁੰਦਾ। ਬੜੇ ਲੋਕ ਉਹ ਨੇ ਜੋ ਜਿਨ੍ਹਾਂ ਨੂੰ ਦੇਖਣਾ ਪਸੰਦ ਕਰਦੇ ਨੇ ਪਰ ਅੱਖਾਂ ਨਹੀਂ ਹਨ ਦੇਖਣ ਲਈ। ਬੜੇ ਲੋਕ ਉਹ ਨੇ ਸਤ ਸੰਗਤ ਵਿੱਚ ਆਉਣਾ ਤਾਂ ਚਾਹੁੰਦੇ ਨੇ ਪਰ ਮਜਬੂਰੀ ਕਾਰਨ ਐਸੀ ਉਸ ਅਕਾਲ ਪੁਰਖ ਦੀ ਸੱਟ ਵੱਜੀ ਹੋਈ ਆ, ਆ ਨਹੀਂ ਸਕਦੇ। ਕਿਉਂ? ਇਸ ਕਰਕੇ ਸਤਿਗੁਰੂ ਜੀ ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ। ਵੱਡਿਆਂ ਕਰਮਾਂ ਵਾਲਾ ਉਹ ਬੰਦਾ ਹੈ ਜਿਹਨੇ ਸਤਿਗੁਰੂ ਦੀ ਓਟ ਲਿੱਤੀ ਹੋਵੇ। ਜਿਹੜਾ ਬੰਦਾ ਸਤਿਗੁਰੂ ਜੀ ਨੂੰ ਸਵਾਸ ਸਵਾਸ ਯਾਦ ਰੱਖਦਾ ਹੋਵੇ, ਉਹਨੂੰ ਸਤਿਗੁਰੂ ਜੀ ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ। ਭਾਗਹੀਨ, ਜਿਹੜਾ ਭਾਗਾਂ ਤੋਂ ਹੀਣ ਹੈ ਬੰਦਾ ਹੈ, ਭਰਮ ਚੋਟਾਂ ਖਾਵੈ, ਉਹ ਭਟਕਦਾ ਹੀ ਫਿਰਦਾ ਰਹਿੰਦਾ ਹੈ। ਪਤਾ ਤੇ ਸਾਰਿਆਂ ਨੂੰ ਹੀ ਹੈ, ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆਪਾਂ ਸਾਰੇ ਰਲ ਮਿਲ ਕੇ ਮਨਾ ਰਹੇ ਹਾਂ। ਜੋੜਨਾ ਤੇ ਗੁਰੂ ਨਾਲ ਹੀ ਹੈ, ਸਤਿਗੁਰੂ ਜੀ ਦੀ। ਬੜਾ ਕੁਝ ਇੱਥੇ ਪੰਡਾਲ ਦੇਖੋ ਹੁਣ ਖਾਲੀ ਪਿਆ, ਇੱਥੇ ਪਤਾ ਹੋਵੇ ਕੋਈ ਕਿਸੇ ਗਾਉਣ ਵਾਲੇ ਨੇ ਲੱਗਣਾ ਜਾਂ ਕਿਸੇ ਹੋਰ ਨੇ ਲੱਗਣਾ, ਤਾਂ ਬੜਾ ਇਕੱਠ ਹੁੰਦਾ ਹੈ, ਬੜਾ ਮੇਲਿਆਂ ਦੇ ਵਿੱਚ ਇਕੱਠ ਹੁੰਦਾ ਭਾਈ। ਪਰ ਸੁਣੀ ਨਾ ਜਾਏ ਸੱਚ ਅੰਮ੍ਰਿਤ ਕਥਾ, ਗੁਰੂ ਦੀ ਗੱਲ ਸੱਚੀ ਜਿਹੜੀ ਚੋਟਾਂ ਮਾਰਦੀ ਉਹ ਸੁਣੀ ਨਹੀਂ ਜਾਂਦੀ।
ਸਤਿਗੁਰੂ ਜੀ ਕਹਿੰਦੇ, ਇਹ ਸਰੀਰਾ ਮੇਰਿਆ ਇਸ ਜੱਗ ਮਹਿ ਆਏ ਕੈ, ਕਿਆ ਤੁਧ ਕਰਮ ਕਮਾਇਆ ਕਿ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜੱਗ ਮਹਿ ਆਇਆ। ਇਸ ਦੁਨੀਆ ਦੇ ਵਿੱਚ ਤੂੰ ਆਇਆ ਹੈ, ਕਰਨ ਕੀ ਆਇਆ ਹੈ? ਐਸ਼ ਪ੍ਰਸਤੀ, ਘੁੰਮਣ ਫਿਰਨ। ਇੱਕ ਨਾ ਇੱਕ ਦਿਨ ਬੰਦੇ ਦਾ ਹਿਸਾਬ ਹੁੰਦਾ ਹੈ। ਚੰਗਿਆਈਆਂ ਬੁਰਿਆਈਆਂ ਬਾਚੈ ਧਰਮ ਹਦੂਰ।
ਦੂਰ
ਬੰਦਾ ਕਹਿੰਦਾ ਮੇਰੇ ਨਾਲ ਤੇ ਹਿਸਾਬ ਕਿਤਾਬ ਹੀ ਨਹੀਂ ਕੋਈ ਹੋਣਾ, ਇੱਥੇ ਖਾ ਪੀ ਲਓ, ਜੋ ਮਰਜ਼ੀ ਕਰੋ ਯਾਰ, ਕਿਹੜਾ ਕਿਸੇ ਨੇ ਦੇਖਿਆ, ਕਿਹੜਾ ਕਿਸੇ ਨੂੰ ਪਤਾ ਲੱਗਦਾ, ਜੋ ਮਰਜ਼ੀ ਕਰ ਲਓ। ਪਰ ਸਤਿਗੁਰੂ ਜੀ ਦੀ ਬਾਣੀ ਸਮਝਾਉਂਦੀ, ਸਤਿਗੁਰੂ ਜੀ ਤਾਂ ਨਹੀਂ ਝੂਠ ਬੋਲਦੇ ਭਾਈ। ਚੰਗਿਆਈਆਂ ਬੁਰਿਆਈਆਂ, ਜਿਹੜੇ ਤੂੰ ਚੰਗੇ ਕੰਮ ਕਰਦਾ ਉਹ ਤਾਂ ਤੇਰੇ ਪਤਾ ਹੀ ਹੈ ਵੀ ਕਰਨਾ, ਉਹ ਸਮਾਜ ਨੂੰ ਵੀ ਪਤਾ ਲੱਗ ਜਾਣਾ। ਕੋਈ ਬੰਦਾ ਦੁਨੀਆ ਤੋਂ ਤੁਰ ਜਾਵੇ ਨਾ, ਕਿਸੇ ਨਾ ਕਿਸੇ ਟਾਈਮ ਉਹਨੂੰ ਯਾਦ ਕਰਦੀ ਹੈ ਦੁਨੀਆ। ਕਿਉਂ? ਉਹਨੇ ਚੰਗਾ ਕੰਮ ਕੀਤਾ ਹੁੰਦਾ ਵੀ ਉਹ ਬੰਦਾ ਹੁੰਦਾ ਜੇ ਅੱਜ ਤਾਂ ਐਵੇਂ ਨਹੀਂ ਤਾਂ ਐਵੇਂ ਹੋ ਜਾਣਾ ਸੀ, ਉਹ ਜੇ ਹੁੰਦਾ ਤੇ ਬੜਾ ਕੁਝ ਹੋ ਜਾਣਾ ਸੀ। ਇਸ ਕਰਕੇ ਕਹਿੰਦੇ ਚੰਗਿਆਈਆਂ ਬੁਰਿਆਈਆਂ, ਜੇ ਤੂੰ ਚੰਗੇ ਕੰਮ ਗੁਰੂ ਦੀ ਗੋਦ ਵਿੱਚ, ਗੁਰੂ ਸੰਸਾਰ ਵਿੱਚ ਕਰਕੇ ਜਾਏਗਾ ਤਾਂ ਇੱਥੋਂ ਤਾਂ ਤੈਨੂੰ ਮਾਣ ਮਿਲਣਾ ਹੀ ਮਿਲਣਾ ਭਾਈ, ਉੱਥੇ ਦਰਗਾਹ ਵਿੱਚ ਵੀ ਮਿਲਣਾ। ਆਖੋ ਸਤਨਾਮ ਉੱਥੇ ਵੀ ਤੈਨੂੰ ਮਾਣ ਮਿਲੇਗਾ।
ਸ੍ਰੀ ਵਾਹਿਗੁਰੂ।
ਇਹੋ ਜਿਹਾ ਕੰਮ ਕਰੀਏ, ਇਹੋ ਜਿਹੀ ਵਿਉਂਤਬੰਦੀ ਬਣਾਈਏ ਵੀ ਜਿਹੜਾ ਗੁਰੂ ਤੇ ਸੰਸਾਰ ਵੀ ਯਾਦ ਰੱਖੇ। ਜਦੋਂ ਮਾੜਾ ਕੰਮ ਕਰਕੇ ਜਾਂਦੇ ਆ ਤੇ ਨਾ ਦੁਨੀਆ ਯਾਦ ਰੱਖਦੀ, ਨਾ ਉੱਪਰ, ਨਾ ਉੱਪਰ ਹਾਰ ਪੈਣੇ, ਨਾ ਇੱਥੇ ਪੈਣੇ। ਇਸ ਕਰਕੇ ਸਤਿਗੁਰੂ ਜੀ ਦੀ ਬਾਣੀ ਸਮਝਾਉਂਦੀ ਹੈ ਭਾਈ, ਇਹ ਸਰੀਰਾ ਮੇਰਿਆ ਇਸ ਜੱਗ ਮਹਿ ਆਏ ਕੈ, ਕਿਆ ਤੁਧ ਕਰਮ ਕਮਾਇਆ ਕਿ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜੱਗ ਮਹਿ ਆਇਆ।